ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਮੱਝ ਆ, ਮਹੀਨੇ ਦੇ ਕਰੀਬ ਸੂਈ ਆ ਵੀਰ ਦੱਸਦਾ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਚੜ੍ਹਦੀ ਕਲਾ ਵੀਰ ਜੀ।
ਵਧੀਆ ਜੀ।
ਹਾਂਜੀ, ਨਾਂ ਵੀਰ ਜੀ ਬਲਵਿੰਦਰ ਸਿੰਘ, ਪਿੰਡ ਬੱਲ ਖੁਰਦ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਵੀਰੇ, ਨਾਂ ਦੱਸ ਦਿਓ ਆਪਣਾ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਮੱਝ ਆਪਣੇ ਕੋਲ।
ਤੇ ਵੀਰੇ ਮੱਝ ਹੈਗੀ ਆਪਣੇ ਕੋਲੇ? ਮੱਝ ਕੋਲੇ? ਠੀਕ ਹੈ ਜੀ। ਤੇ ਕਿੰਨੇ ਕੁ ਚਿਰ ਦੀ ਸੂਈ ਹੈ ਵੀਰੇ?
ਵੀਰ ਜੀ ਆ ਮਹੀਨੇ ਕੁ ਦੀ ਸੂਈ ਏ ਤੇ ਬੱਚਾ ਮਰ ਗਿਆ ਅੱਜ।
ਮਹੀਨੇ ਦੀ ਸੂਈ ਸੀ? ਠੀਕ ਹੈ ਜੀ।
ਹਾਂਜੀ, ਆ ਬੱਚਾ ਮਰ ਗਿਆ।
ਬਿਲਕੁਲ ਜੀ। ਆਹ ਵੇਖੋ ਵੀਰੇ, ਬੱਚਾ ਮਰ ਗਿਆ ਮੈਂ ਦਾ, ਮਹੀਨੇ ਦੇ ਕਰੀਬ ਵੀਰ ਕਹਿੰਦਾ ਸੂਈ ਆ।
ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਕਿੰਨਾ ਦੁੱਧ ਹੁਣ ਇਹਦੇ ਥੱਲੇ?
ਦੁੱਧ ਵੀਰ ਜੀ 8 ਕਿਲੋ, 7 ਦੀ ਗਾਰੰਟੀ ਦਾਂਗੇ।
7 ਦੀ ਗਰੰਟੀ।
ਹਾਂਜੀ ਵੀਰ ਜੀ, ਸਵੇਰੇ ਮਰਿਆ ਵੀਰ ਜੀ।
ਤੇ ਬੱਚਾ ਤਾਂ ਸਵੇਰੇ ਮਰਿਆ ਵੀਰੇ? ਤੇ ਆਪਣਾ ਚਵਾਈ ਕਿੱਦਾਂ, ਠੰਡੀ ਨਹੀਂ?
ਚਵਾਈ ਵੀਰ ਜੀ ਓਕੇ ਆ, ਠੰਡੀ ਮੈਂ ਕੋਈ ਗੱਲਬਾਤ।
ਇਹ ਇਦਾਂ ਥੱਲੇ ਬਹਿ ਜਾਂਦੀ ਆ।
ਹਾਂਜੀ ਹਾਂਜੀ,
ਠੀਕ ਹੈ ਜੀ। ਹੁਣ 7 ਕਿਲੋ ਦੁੱਧ ਆ ਹਨਾ ਜੀ?
7 ਕਿਲੋ ਦੁੱਧ ਹਾਂਜੀ ਪੱਕਾ ਵੀਰ ਜੀ, ਕਿਉਂਕਿ ਬੱਚਾ ਅੱਜ ਮਰ ਗਿਆ ਵਾ, ਥੋੜਾ ਬਹੁਤਾ ਘਟਾ ਸਕਦੇ, ਤੁਹਾਨੂੰ ਪਤਾ 8 ਕਿਲੋ ਦੁੱਧ ਆ, ਮੈਂ ਤਾਂ ਹੀ 7 ਕਿਹਾ ਵਾ।
ਬਿਲਕੁਲ ਕਟਾ, ਹਾਂ ਬਿਲਕੁਲ ਬਿਲਕੁਲ, ਗਰਮੀਆਂ ਨਾਲੇ ਹਨਾ ਜੀ। ਨਹੀਂ ਬਿਲਕੁਲ ਬਿਲਕੁਲ।
ਹਾਂਜੀ,
ਤੇ ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰ, ਬੱਚਾ ਇਹਦਾ ਵੀਰ ਕਹਿੰਦਾ ਮਰ ਗਿਆ ਆ। ਬਾਕੀ ਪਤਲੇ ਚੰਮ ਚ ਆ ਮੈਂ, ਹੈ ਦੁੱਧ ਵਾਲੀ ਆ। ਤੋਰ ਦੋ ਵਿੱਚ, ਤੋਰ ਦੋ। ਚੰਗੀ ਮੈਂ ਪਤਲੇ ਚੰਮ ਚ ਆ, ਥੋੜਾ ਜਿਹਾ ਲਿੱਸਾਪਨ ਆ ਗਿਆ। ਵੀਰ ਕਹਿੰਦਾ ਸੇਵਾ ਥੋੜੀ ਜਿਹੀ ਘੱਟ ਸੀਗੀ। ਮੈਂ ਚੰਗੀ ਆ, ਦੁੱਧ ਵਾਲੀ ਮੈਂ ਆ। ਤੋਰ ਦੇ ਵਿੱਚ, ਤੋਰ ਦੋ। ਬਾਕੀ ਵੀਰੇ ਲੇਵਾ ਲੂਆ ਵੀ ਵੇਖਿਓ, ਚੰਗਾ ਲੇਵਾ ਆ, ਥਣ ਥੁਣ ਵਧੀਆ ਲੱਗਿਆ। ਲੈ ਅੱਛਾ ਜੀ, ਬਿਲਕੁਲ ਠੀਕ ਹੈ ਜੀ।
ਠੰਡੀ ਸੀਲ ਵੀਰ ਜੀ। ਹਾਂ, ਠੰਡੀ ਸੀਲ ਆ, ਕੋਈ ਗੱਲ ਨਹੀਂ ਉਹੋ ਜੀ।
ਵੇਖੋ ਵੀਰ, ਠੰਡੀ ਸੀਲ ਆ ਮੈਂ। ਬਾਕੀ ਚਲੋ ਉੱਪਰੇ ਥਾਂ ਤੇ ਇੱਕ ਅੱਧਾ ਦਿਨ ਕਰ ਸਕਦੀ ਹੈਗੀ ਹਨਾ ਜੀ, ਬੱਚੇ ਤੋਂ ਬਿਨਾਂ।
ਪਹਾੜਾ ਲੈ ਸਕਦੀ ਵੀਰ ਜੀ, ਆਪਣੇ ਕੋਲ ਧਾਰ ਤੇ ਮਿਲਦੀ ਆ ਸਵੇਰੇ, ਤੇ ਅਗਲੇ ਦੇ ਥਾਂ ਜਾ ਕੇ ਭਾੜਾ ਲੈ ਸਕਦੀ ਆ।
ਬਿਲਕੁਲ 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 ਜੀ।
ਅਗਲਾ ਮੁੜ ਕੇ ਮੈਂ ਕਹਦਾ ਵੀ ਇਦਾਂ ਮਿਲੂਗੀ, ਅਗਲਾ ਕਹੇ ਭਾੜਾ ਲੈਣ ਦੀ ਫਿਰ ਫਾਇਦਾ ਨਹੀਂ ਕੋਈ।
ਨਹੀਂ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਘਰ ਦੀ ਆਪਣੇ ਮੈਂ ਆ, ਇਹ ਘਰ ਦੀ ਮੈਂ ਆਪਣੇ।
ਉੱਪਰੇ ਥਾਂ ਤੇ ਪਸ਼ੂ ਕਰਦਾ ਹਨਾ ਜੀ। ਠੀਕ ਹੈ ਜੀ। ਠੰਡੀ ਮੈਂ ਉਹਦਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਵੇਖੋ ਵੀਰੋ, ਮੈਂ ਠੰਡੀ ਆ, ਬੱਚਾ ਇਹਦਾ ਮਰ ਗਿਆ ਵਾ। ਬਾਕੀ ਵੀਰ ਕਹਿੰਦਾ ਦੁੱਧ 8 ਤੋਂ 7 ਦੀ ਗਰੰਟੀ ਹੈ ਹਨਾ ਵੀਰੇ।
ਹਾਂਜੀ ਵੀਰ ਜੀ। ਹਾਂਜੀ,
ਠੀਕ ਹੈ ਜੀ। ਬਾਕੀ ਚਵਾ ਚੂ ਵੀਰੇ ਪੋਲਾ ਇਹਦਾ।
ਜਵਾਬ ਚੂਹ ਵੀਰ ਜੀ ਓਕੇ ਆਇਆ, ਧਾਰ ਧੂਰ ਪੋਲੀ ਆ, ਕੋਈ ਭੂਰ ਛੱਟਾ ਨਹੀਂ, ਕੋਈ ਬਾਤ ਘਾਟ ਨਹੀਂ ਆਊਗੀ।
ਠੀਕ ਹੈ ਜੀ, ਬਿਲਕੁਲ
ਹਾਂਜੀ, ਬਾਕੀ ਕੋਈ ਵੀਰ ਆਪਣੀ ਆਣ ਕੇ ਤਸੱਲੀ ਕਰਕੇ ਖੜੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਕੀ ਮੁੱਲ ਕਰਨਾ ਇਹਦਾ?
ਮੁੱਲ ਤੇ ਵੀਰ ਜੀ ਪਹਿਲਾਂ ਮੈਨੂੰ ਇਹਦਾ 65 ਵੀ ਮਿਲਦਾ ਰਿਹਾ ਬੱਚੇ ਨਾਲ, ਤੇ ਮੁੜ ਕੇ ਕੱਲ ਪਰਸੋਂ 62 ਵੀ ਮਿਲਦਾ ਸੀ, ਤੇ ਹੁਣ ਬੱਚਾ ਮਰ ਗਿਆ, ਹੁਣ 55,000 ਦੀ ਦੇ ਦਾਂਗੇ।
ਅੱਛਾ ਜੀ। ਹਾਂਜੀ, ਹੁਣ 55 ਦੀ?
ਹਾਂਜੀ,
ਫਿਰ ਹੋਰ ਕਰ ਦਈਏ ਵੀਰੇ ਮਾਨਤਾਨ। ਕੋਈ ਵੀਰ ਦੂਰੋਂ ਕਈ ਫੋਨ ਕਰਦੇ ਆ, ਕਿਰਾਇਆ ਕੁਰਾਇਆ ਪੈਂਦਾ ਹਨਾ ਜੀ। ਪੂਰੇ 50 ਦੀ ਜਾਣ ਦਿਓ
ਚਲੋ ਵੀਰ ਜੀ ਕਰ।
ਹਨਾ ਜੀ।
ਹਾਂਜੀ, ਬਾਕੀ ਵੀਰ ਜੀ ਜੇ ਕੋਈ ਵੀਰ ਭਰਾ ਦੂਰੋਂ ਨੇੜੇ ਆਊਗਾ, 1000 1500 ਦਾ ਹੋਰ ਮਾਨਤਾਨ ਕਰ ਦਾਂਗੇ।
ਬਾਕੀ ਹੋਰ ਮਾਨਤਾਨ ਕਰ ਦਿਓ ਕੋਈ ਵੀਰ ਦੂਰੋਂ। ਹਾਂ
ਹੋਰ ਦੱਸੋ।
ਠੀਕ ਹੈ ਜੀ।
ਹਾਂਜੀ
ਫਿਰ 48,000 ਦੀ ਹੋ ਗਈ ਹਨਾ ਜੀ।
ਹਾਂਜੀ ਹਾਂਜੀ, ਨਹੀਂ 48.5 ਦੀ ਵੀਰ ਜੀ, 1500 ਦਾ ਕਿਹਾ।
ਠੀਕ, ਚਲੋ ਚਲੋ ਕੋਈ ਨਾ, 48 ਜਾਂਦੇ ਆ ਹਨਾ ਜੀ।
ਚਲੋ ਠੀਕ।
ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ।
ਹਾਂਜੀ ਹਾਂਜੀ, ਬਾਕੀ ਮਾਨਤਾਨ ਕਰਾਂਗੇ ਵੀਰ ਜੀ, ਕੋਈ ਵੀ ਵੀਰ ਫੋਨ ਲਾਵੇ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ,
ਵੇਖੋ ਵੀਰ ਜੀ, ਵੀਰ ਨੇ ਮੁੱਲ ਜਾਇਜ਼ ਕਰਤਾ ਵਾ। ਮੈਂ ਥੋੜੇ ਵੱਡੇ ਪੱਲੇ 'ਚ ਆ, ਹੈ ਲਿੱਸਾਪਨ ਥੋੜਾ ਜਿਹਾ, ਬਾਕੀ ਚੰਗੀ ਮੈਂ ਆ।
ਪੱਠੇ ਨਹੀਂ ਹੈਗੇ ਵੀਰ ਜੀ, ਪੱਠੇ ਨਹੀਂ ਹੈਗੇ ਵੀਰ ਜੀ।
ਲੇਵਾ ਲੂਵਾ ਚੈੱਕ ਕਰ ਲਓ ਵੀਰੇ, ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ।
ਹਾਂਜੀ, ਪੱਠੇ ਨਹੀਂ ਹੈਗੇ, ਪੱਠਿਆਂ ਤੋਂ ਮਾਰ ਖਾਂਦੀ ਹੈ ਬਾਕੀ ਨਹੀਂ ਕੋਈ ਗੱਲ।
ਬਿਲਕੁਲ ਜੀ ਬਿਲਕੁਲ ਜੀ।
ਹਾਂਜੀ,
ਵੇਖੋ ਵੀਰ ਜੀ, ਇਹਦੇ ਥੋੜੇ ਪੱਠਿਆਂ ਕਰਕੇ ਹਨਾ ਜੀ, ਉਹਦੇ ਕਰਕੇ ਥੋੜਾ ਦੁੱਧ ਦਾ ਫਰਕ ਆ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਇਹੋ ਤੁਹਾਨੂੰ ਪਤਾ ਰਾਜੀ ਹੋਵੇ ਤਾਂ ਦੁੱਧ ਆਪੇ ਦਊਗੀ ਵਿਚਾਰੀ ਕਰਮ ਵਾਲੀ।
ਬਿਲਕੁਲ ਬਿਲਕੁਲ।
ਹਾਂਜੀ, ਤੇ ਇਹਦਾ ਲੋੜ ਜੀ ਕਰਕੇ ਵੇਚਣ ਦੇ, ਉਦਾਂ ਤੇ ਮੈਂ ਵੇਚਣੀ ਨਹੀਂ ਮੈਂ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਵੇਖੋ ਵੀਰ, ਵੀਰ ਕਹਿੰਦਾ ਮੈਂ ਥੱਲੇ ਦੁੱਧ 7 ਕਿਲੋ ਆ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਵੀਰ ਜੀ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਆਓ, ਆਪ ਦੀ ਤਸੱਲੀ ਕਰੋ ਹਨਾ ਵੀਰੇ।
ਹਾਂਜੀ ਹਾਂਜੀ ਵੀਰ ਜੀ, ਤਸੱਲੀ ਕਰਕੇ ਖੜੋ, ਨਾ ਲਾਮਾ ਤੁਹਾਨੂੰ ਤੇ ਨਾ ਮੈਨੂੰ ਵੇਚਣ ਵਾਲੇ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਜੀ,
ਹਾਂਜੀ, ਅਸੀਂ ਤੇ ਚਲੋ ਇੱਕ ਵੇਚਣਾ ਵਾ, ਤੁਸੀਂ 100 ਵੀਡੀਓ ਪਾਉਣੀ ਹੁੰਦੀ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਦੱਸ ਦਿਓ, ਨਾਂ ਦੱਸ ਦਿਓ ਫਿਰ।
ਨਾ ਵੀਰ ਜੀ ਬਲਵਿੰਦਰ ਸਿੰਘ, ਪਿੰਡ ਬਲ ਖੁਰਦ ਆ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਫੋਨ ਨੰਬਰ ਹੈਗਾ 86203402।
ਹਾਂਜੀ ਹਾਂਜੀ, ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।